ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਮਜੀਠਾ, ਤੇ ਫੋਜੀ ਸਾਹਿਬ ਕੋਲ ਪਹੁੰਚ ਚੁੱਕੇ ਆ। ਅੱਜ ਵੀ ਬਾਈਆਂ ਕੋਲ ਛੇ ਸੱਤ ਦੇ ਲਗਭਗ ਗਾਵਾਂ ਸੇਲ ਆ ਤੇ ਚੰਗੇ ਰਿਕਾਰਡ ਵਾਲੀਆਂ। ਤੇ ਆਓ ਹੁਣ ਵੀਰ ਨੇ ਗੱਲਬਾਤ ਕਰੀਏ ਆਪਾਂ, ਇਹਨਾਂ ਪ੍ਰਾਈਸ ਕੀ ਹੈ ਤੇ ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਬਾਈ ਜੀ ਰਿਕਵੈਸਟ ਕਰਨ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਕੋਈ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੋਣੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ?
ਵਧੀਆ, ਹੋਰ ਸੁਣਾਓ ਜੀ?
ਸਾਰੀ ਸਾਧ ਸੰਗਤ ਨੂੰ Sandeep dairy farm channel ਵੇਖਣ ਨੂੰ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਚਲੋ ਹੋਰ ਸੁਣਾਓ ਜੀ?
ਵਧੀਆ, ਕਿਰਪਾ ਜੀ। ਘੁੰਮ ਆਏ ਰਾਜਸਥਾਨ?
ਮੇਰਾ ਰਾਤ ਜਾਏ
ਚਲੋ ਸੈਰ ਸੂਰ ਕਰ ਲੈਂਦੇ ਚਲੋ। ਹੈਂ, ਚੰਗੀ ਗੱਲ ਆ ਭੈਣ, ਜੇ ਕਮਾਈ ਕਰਨ ਡਏ ਤਾਂ ਠੀਕ ਹੈ, ਘੁੰਮਣਾ ਫਿਰਨਾ ਚਾਹੀਦਾ।
ਜਾਣਾ ਪੈਂਦਾ ਹੈ ਨਾ ਜੀ। ਨਹੀਂ ਬਾਈ ਜੀ ਵੇਖੋ, ਆਪਾਂ ਨਹੀਂ ਕਿਤੇ ਨਿਕਲ ਜਾਈਦਾ ਜਦੋਂ ਜੀ ਕਰੇ, ਠੀਕ ਹੈ ਨਾ?
ਹਾਂ, ਜਦੋਂ ਜੀ ਕਰੇ ਕਰੋ ਤਰੋ ਲਓ ਨਜ਼ਾਰੇ।
ਹਾਂ, ਹੋਰ ਸੁਣਾਓ ਜੀ?
ਹਾਂ, ਹੋ ਵਧੀਆ, ਕਿਰਪਾ ਮਹਾਰਾਜ ਦੀ। ਮਾਲ ਹੈਗਾ ਜੇ ਪੰਜ ਛੇ ਤੇ ਗਾਵਾਂ, ਪੰਜ ਪੰਜ ਗਾਈਆਂ ਜੀ, ਗਾਵਾਂ ਸਾਰੀਆਂ ਸੂਈਆਂ, ਇੱਕ ਗੱਭਣ ਹੈ ਵੀ ਸਾਰੀਆਂ ਚੰਗੀਆਂ, ਇੱਕ ਗੱਭਣ ਜੀ, ਬਾਕੀ ਸੂਈਆਂ ਜੀ।
ਹੂੰ ਚਲੋ ਚੰਗੀਆਂ ਹੈ ਨਾ ਜੀ? ਠੀਕ ਆ,
ਇਹ ਪਹਿਲਣ ਵੱਛੀ ਜੀ, ਬਾਕੀ ਸੂਈਆਂ।
ਕਰੀ ਸ਼ੁਰੂ ਜੀ, ਆ ਜਾਓ।
ਸ਼ੁਰੂ ਸ਼ੁਰੂ ਕਰੋ ਜੀ।
ਹਾਂਜੀ,
ਇਹ ਦੂਜੇ ਸੂਏ ਸੰਦੀਪ ਜੀ, ਸੂਈ ਆ ਜੀ, ਵੱਛਾ ਮਗਰ ਸੰਦੀਪ ਜੀ, ਛੋਟਾ।
ਸੂਈ ਹੈ ਨਾ ਜੀ? ਹਾਂਜੀ, ਵੱਛੀ ਮਗਰ, ਵੱਛਾ ਮਗਰ। ਦੁੱਧ ਕਿੰਨਾ ਜੀ?
ਦੁੱਧ ਸੰਦੀਪ ਸਿੰਘ ਹੁਣ ਸਤਾਰਾਂ ਅਠਾਰਾਂ ਕਿਲੋ ਹੋਣਾ ਜੀ,
ਸਤਾਰਾਂ ਅਠਾਰਾਂ ਕਿਲੋ ਦੁੱਧ, ਪਰ ਜਿਹੜਾ ਥਣ ਲੱਗਣਾ ਬਸ ਉਹ ਵਿਰਲੀਆਂ ਗਾਂ ਲੱਗਦਾ ਜੀ।
ਚੌਥਾ ਪੰਜਵਾਂ ਦਿਨ।
ਆਹ ਦੇਖੋ, ਆਹ ਦੇਖੋ, ਬੜਾ ਕੁਆਲਿਟੀ ਦਾ ਥਣ ਲੱਗਾ ਜੀ।
ਖਾਣ ਸੰਦੀਪ ਸਿੰਘ ਸੁੰਬਾ ਕਹਿ ਦੋ, ਜੋ ਮਰਜ਼ੀ ਕਹਿ ਦੋ, ਕੁਆਲਿਟੀ ਆ।
ਸੁੰਬਾ ਕਰੋ, ਮੂਲੀ ਦਾ ਥਣ ਕਹਿ ਦੋ, ਗਾਜਰੀ ਥਣ ਕਹਿ ਦੋ, ਕਹਿੰਦੇ ਜੀ।
ਮਣਕਣੇ ਮਣਕਣੇ ਵਾਲਾ ਲੇਵਾ ਜਿਹੜਾ ਪਾਣੀ।
ਹਾਂ, ਮਣਕਣਾ ਲਿਆ ਜੀ ਬਿਲਕੁਲ। ਹਾਂ ਰੇ, ਪਰ ਨਸਲ ਵਾਲੀ ਵਹਿੜ ਹੈ ਜੀ। ਹਾਂ, ਤੇ ਫੌਜੀ ਸਾਹਿਬ ਕਰੂਗੀ ਦੁੱਧ ਹਜੇ ਹੋਰ ਜੀ?
ਦੁੱਧ ਸੰਦੀਪ ਸਿੰਘ ਚੌਵੀ ਪੰਜੀ ਕਿਲੋ ਕਰਨਾ ਚਾਹੀਦਾ ਆਰਾਮ ਨਾਲ, ਮੌਸਮ ਉਲਟ ਪੁਲਟ ਨਾਲ ਜੇ ਪੰਜਵਾਂ ਦਿਨ ਨਾੜੂ ਗਿੱਲਾ ਬੱਚੇ ਦਾ, ਬਿਲਕੁਲ ਤਾਜ਼ਾ ਬੱਚਾ, ਨਾੜੂ ਗਿੱਲਾ ਅਜੇ ਤੇ ਬੱਚੇ ਦਾ, ਬਿਲਕੁਲ ਤਾਜ਼ਾ ਬੱਚਾ ਸਹੀ।
ਹਾਂਜੀ ਹਾਂ, ਠੀਕ ਆ। ਹਾਂਜੀ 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 ਫੌਜੀ ਸਾਹਿਬ,
ਮੁੱਲ ਤੇ ਸੰਦੀਪ ਸਿੰਘ ਭਾਵੇਂ ਸੱਤਰ ਕਰਾ ਲਾ, ਪੈਂਹਠ ਦੀ ਦੇ ਦਈਏ।
ਜੈ ਜੀ ਜਾਨ ਐ ਆਹੀ ਵੱਜੇ ਚੁਟਕੀ।
ਫਿਰ ਤੂੰ ਆਪੇ ਦੱਸ ਦੇ ਭਰਾ, ਤੈਨੂੰ ਜ਼ਿਆਦਾ ਪਤਾ ਸਾਡੇ ਨਾਲੋਂ, ਤੂੰ ਜ਼ਿਆਦਾ ਫਿਰਦਾ, ਤੂੰ ਜ਼ਿਆਦਾ ਫਿਰਦਾ ਸਾਡੇ ਨਾਲੋਂ।
ਨਹੀਂ ਤੁਸੀਂ ਦੱਸ, ਨਹੀਂ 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 ਨਹੀਂ, ਤੁਸੀਂ ਆਪੇ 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 ਫਿਰ ਵੀ ਕਹਿਣਾ ਹੀ ਨਹੀਂ ਵੱਧ।
ਨਹੀਂ, ਆਪੇ ਕਰ ਦਿਓ। ਨਹੀਂ, ਤੂੰ ਕਰ ਦੇਗਾ ਜੋ ਜੋ ਤੂੰ ਕਹਿ, ਨਹੀਂ ਤੂੰ ਜੋ ਕਹਿ ਪੈਂਹਠ ਆ, ਤੂੰ ਜੋ ਕਰਨਾ ਕਰ ਦੇ, ਤੇਰੀ ਨਹੀਂ ਮੋੜਦੇ,
ਕਿੰਨਾ? ਪੈਂਹਠ ਸੱਠ ਦੀ ਜਾਣ ਦੀ ਹੈ।
ਕੋਈ ਨਹੀਂ ਦੇ ਸੱਠ ਦੀ ਮਿਲਣੀ ਨਹੀਂ ਸੰਦੀਪ ਸਾਹਿਬ, ਚਵਾਈ ਮੋਟਰ ਤੋਂ ਪਰੇ, ਦੁੱਧ ਪੱਚੀ ਕਿਲੋ ਕਰੂ ਤੇ ਫੈਟ ਵੀ ਪੂਰੀ ਆਊ, ਇਹ ਨਹੀਂ ਵੀ ਫੈਟ ਆਊ ਤਿੰਨ ਮੁੜ ਕੇ।
ਚਲੋ ਜਾਣ ਦਵਾ, ਠੀਕ ਆ। ਨਹੀਂ ਨਹੀਂ ਮਿਲਣੀ। ਵਾਹ ਵਾਹ, ਫੈੜੇ ਪਰ ਨਹੀਂ ਨਹੀਂ ਠੀਕ ਆ। ਇਹ ਗੱਭਣ ਜੀ?
ਇਹ ਗੱਭਣ ਪਹਿਲਣ ਵਸੀ ਦੀ।
ਇਹ ਗੱਭਣ ਆ। ਤਾਂ ਲਓ ਜੀ, ਪਹਿਲਾ ਸੂਆ ਵਹਿੜ ਆ। ਤੇ ਫੌਜੀ ਸਾਹਿਬ ਰੇਟ ਵੇਖ ਲਓ ਅੱਜ ਬਿਲਕੁਲ ਜਾਇਜ਼ ਹੀ ਨਿੱਘਾ ਸਾਹਿਬ ਕਰਦੇ ਪਏ।
ਅੱਜ ਰੇਟ ਜਾਇਜ਼ ਕਰ ਦਨੇ ਸੰਦੀਪ ਤੋਂ ਘੁੰਮ ਘੁੰਮ ਕੇ ਆ ਤੇ ਅਸੀਂ ਵੀ ਜਾਈਏ ਕਿਤੇ
ਹਾਂਜੀ ਹਾਂ ਹਾਂ, ਤੁਸੀਂ ਆ ਜਾਓ ਆ ਜਾਓ ਫੌਜੀ ਸਾਹਿਬ, ਤੁਸੀਂ ਇਹ ਰੋਜ਼ ਹੀ ਘੁੰਮਦੇ ਹਿਮਾਚਲ, ਤੁਸੀਂ ਰੋਜ਼ ਹੀ ਜਾਂਦੇ ਆ।
ਘੁਮਾ ਦੇ ਤੇ ਉੱਤੇ ਘੁਮਾ ਦੇ। ਨਹੀਂ, ਹੁਣ ਵਾਹਵਾ ਦਿਨ ਹੋਏ ਗਏ ਨਹੀਂ, ਮੌਸਮ ਤੇ ਇੱਕ ਮੇਰੀ ਸਿਹਤ ਸੂਹ ਦਾ ਕਰਕੇ ਨਾ ਨਹੀਂ ਜੀ ਕਰਦਾ ਰੋਜ਼ ਖਲੋ ਜਾ ਘੁੰਮ ਕੇ
ਹਾਂਜੀ, ਮੈਂ ਤਾਂ ਤੁਹਾਨੂੰ ਚਲੋ ਹਿਮਾਚਲ ਬਹੁਤ ਘੱਟ ਜਾਂਦਾ ਜੀ, ਤੇ ਸਟੇਟ ਆਪਾਂ ਨੂੰ ਰਾਜਸਥਾਨ ਹੀ ਚੰਗੀ ਲੱਗਦੀ ਆ।
ਹਿਮਾਚਲ ਲੈ ਚੱਲਾਂਗੇ ਤੈਨੂੰ ਕਿਸੇ ਦਿਨ ਭਰਾ, ਤੈਨੂੰ ਹਿਮਾਚਲ ਵੀ ਘੁਮਾ ਲਿਆ, ਤੂੰ ਆਖਣਾ ਉਹ ਵੀ ਬੜਾ ਚੰਗਾ।
ਚਲੋ
ਸਾਰੇ ਸਟੇਟਾਂ ਜਿੱਥੇ ਪ੍ਰਮਾਤਮਾ ਨੇ ਕਿਸੇ ਨੂੰ ਪੈਦਾ ਕੀਤਾ ਰੱਖਿਆ ਵਧੀਆ।
ਜਿੱਥੇ ਕਿਤੇ ਨਾ ਆਪਣਾ ਆਂਜਾ ਲਿਖਣਾ ਉੱਥੇ ਜਾਣਾ ਹੀ ਪੈਣਾ ਜੀ।
ਪੰਜਾਬ ਵਰਗੀ ਸੰਦੀਪ ਸਿੰਘ ਭਾਵੇਂ ਦੁਨੀਆ ਦੇ ਕਿਸੇ ਕੋਨੇ ਤੇ ਚੱਲ ਜਾ, ਪੰਜਾਬ ਵਰਗੀ ਨਾ ਕੋਈ ਥਾਂ ਹੈਗੀ ਹੈ ਨਾ ਮਿਲਣੀ ਆ।
ਹਾਂਜੀ ਹਾਂਜੀ, ਇਹ ਤਾਂ ਹੈਗਾ ਜੀ।
ਵੇਖ ਇੱਧਰ, ਇੱਧਰ ਗਾੜੀ, ਇੱਧਰ ਪਛਾੜੀ ਹੈ, ਵੇਖ ਲੇਵਾ ਤੇ ਠੰਡੀ ਰੱਬ ਦਾ ਨਾਂ ਹੀ ਹੈ।
ਬਿਲਕੁਲ, ਹਾਂ ਇਹ ਤਾਂ ਗੱਲ ਬਿਲਕੁਲ ਬਿਲਕੁਲ ਜੀ। ਹਾਂ ਨਹੀਂ ਨਹੀਂ ਠੀਕ ਹੈ ਜੀ,
ਪਹਿਲਣ ਵਛੀ ਲੱਤਾਂ ਚੌੜੀਆਂ ਕਰਨ ਡਿਆ ਵੀ।
ਬਿਲਕੁਲ।
ਸੰਦੀਪ ਸਿੰਘ ਮੁੱਲ ਤੇ ਇਹਦਾ ਵੀ ਭਾਵੇਂ ਪੈਂਹਠ ਕਰਾ ਲਾ, ਸੱਠ ਦੀ ਦੇ ਦੀ ਅੱਜ,
ਦੋ ਹੀ
ਜੋ ਤੂੰ ਕਹੇਗਾ ਮਨਜ਼ੂਰ ਆ। ਪਚਵੰਜਾ ਦੀ ਦੇ ਦੀ।
ਪਚਵੰਜਾ ਬਾ ਠੀਕ ਹੈ। ਨਹੀਂ ਨਹੀਂ ਜੈ ਜੀ ਹੁਣ
ਹੋਰ ਕਰਨਾ? ਹਾਂ ਚਲੋ ਹੋਰ ਦੋ ਹਜ਼ਾਰ ਛੱਡ ਦੇਣਾ ਸੰਦੀਪ ਸਿੰਘ ਅੱਜ ਤਰਵੰਜਾ ਦੀ।
ਲਓ, ਨਹੀਂ ਫਿਰ ਅੱਜ ਫਿਰ
ਅੱਜ ਤਰਵੰਜਾ ਦੀ ਵੱਛੀ ਵੇਖ ਲੈ ਕੀ ਚੀਜ਼ ਹੈ।
ਨਹੀਂ ਫੋਜੀ ਸਾਹਿਬ, ਹੁਣ ਤਾਂ ਫਿਰ ਐਂਡ ਹੋਇਆ ਪਿਆ ਹੁਣ।
ਹੈਂ, ਇਹਦੋਂ ਵੱਛੀ ਚੰਗੀ ਨਾ ਤਰਵੰਜਾ ਦੀ ਮਿਲੂ ਤੇ ਨਾ ਕਿਸੇ ਨੇ ਪੂਰੀ ਕੱਦ ਕੱਦ ਵੇਖ ਵੱਛੀ ਦਾ।
ਨਹੀਂ ਬਿਲਕੁਲ ਠੀਕ ਹੈ, ਚਲ ਜਾਣ ਤਾਂ ਕੋਈ ਨਹੀਂ ਫੋਜੀ ਸਾਹਿਬ, ਨਵਾਂ ਮਾਲ ਲਿਆਓ ਕਰਾਂ ਦੀ।
ਅਜੇ ਸੁਣਦੀ ਨਹੀਂ ਵੱਛੀ ਸੰਦੀਪ ਸਿੰਘ, ਹਫ਼ਤਾ ਦਸ ਦਿਨ ਦਸ ਦਿਨ ਭਾਵੇਂ ਲੈ ਜੇ, ਕੋਈ ਕਹਿ ਨਹੀਂ ਸਕਦਾ।
ਹਜੇ ਨਹੀਂ ਸੁਣਦੀ ਖਿਲਰੂ ਵੀ ਮੇਰੇ ਹੈ ਜੀ, ਕਰ ਸਕਦੀ ਹੈ ਜੀ।
ਦੁੱਧ ਵੱਛੀ ਵੀਹ ਪਲੱਸ ਕੱਢ ਦੂ, ਦੁੱਧ ਵੱਛੀ ਵੀਹ ਕਿਲੋ ਕੱਢ ਦੂ। ਵੇਖ ਐ ਅੱਗੋਂ ਪਿੱਛੋਂ ਵੇਖ ਕਿੱਦਾਂ ਚਾਟੀ ਵਰਗਾ ਲੇਵਾ ਲੱਗਾ।
ਹਾਂ ਮੈਂ ਚੰਗੀ ਭੇੜ ਹੈ ਜੀ।
ਅਜੇ ਵੱਛੀ ਨੇ ਇੱਥੇ ਜਾਣਾ ਹੋਵੇ। ਆਹ ਚੀਜ਼ਾਂ ਵੇਖ, ਢਿੱਲਾਂ ਢੁੱਲਾਂ ਬਹੁਤ।
ਜਾਣਾ ਜਾਣਾ ਜੀ, ਜਾਣਾ ਜਾਣਾ ਜਾਣਾ।
ਬਾਕੀ ਥਣ ਬੜਾ ਲੋ ਕਰ ਲੱਗਾ, ਵੇਖ ਕਿਹੜਾ ਕਿਹੜਾ ਲੱਗਾ।
ਹੂੰ
ਬਹੁਤ ਚੰਗੀ ਵੱਛੀ, ਚਲੋ ਸਾਂਭੀ ਸੁੰਭੀ ਕਿਸੇ ਨੇ ਚੰਗੀ।
ਚਲੋ ਆ ਜਾਓ। ਇਹ ਸੂਈ ਹੈ ਜੀ, ਦੁੱਧ ਜੀ
ਇਹ ਵੀ ਸੂਈ ਸੰਦੀਪ ਜੀ, ਦੁੱਧ ਇਹਦੇ ਕੋਲ ਸੰਦੀਪ ਜੀ ਪੰਦਰਾਂ ਕਿਲੋ ਹੋਣਾ ਜੀ, ਚੌਦਾਂ ਹੀ ਲਾ ਲਾ ਤੂੰ, ਚੌਦਾਂ ਲਾ ਲਾ, ਬਿਲਕੁਲ ਤਾਜ਼ੀ।
ਪੰਦਰਾਂ ਕੁ ਦੁੱਧ। ਇਹ ਵੀ ਵੇਖੋ ਹੈ ਜੀ, ਚੋਰਾਂ ਹੀ ਲਾ ਕੇ ਚੱਲੋ।
ਹਾਂ ਹਾਂ ਨਹੀਂ ਬੱਚਾ ਹੀ ਸੰਦੀਪ ਸਿੰਘ, ਵੱਛੀਆਂ ਆਈਆਂ ਦੋ ਹੋਣੀਆਂ ਮਗਰ ਉਧਰ ਜਾ।
ਤੇ ਵੱਛੀ ਮਗਰ ਬੱਛਾ ਜੀ ਚੁੱਪ ਰਹੀ। ਲਓ ਜੀ ਵੇਖੋ ਕਰਾਂ ਦੀ ਗਾਂ ਵੀ ਚੰਗੀ ਆ। ਆ ਜਾਓ ਮੂੰਹ ਮਾ ਦਿਖਾ ਦਿਓ ਕਰਾਂ ਦੀ। ਦੂਜਾ ਸੂਆ ਬੈਠਾ ਨਾ ਜੀ, ਨਾ ਨਾੜਾ ਨੂੜਾ ਬਹੁਤ ਬੈਠਦੀਆਂ।
ਹਾਂ ਨਸਲ ਨਸਲ ਬੜੀ ਸੰਦੀਪ, ਬਾਕੀ ਸੀਲ ਠੰਡੀ ਇਹ ਵੀ ਸੰਦੀਪ ਸਿੰਘ, ਲੇਵਾ ਵੀ ਥਣ ਵੀ ਹਰ ਗੱਲ ਪੂਰੀ।
ਹਾਂ ਠੀਕ ਆ, ਚੰਗੀ ਬੈੜ ਹੈ ਜੀ। ਬੰਨੋ ਜੀ ਇਹਨੂੰ ਵੀ। ਹਾਂਜੀ ਫੌਜੀ ਸਾਹਿਬ ਫਿਰ
ਇਹਦਾ ਸੰਦੀਪ ਜੀ ਮੁੱਲ ਕਰਾ ਲਓ ਭਾਵੇਂ ਪੰਜਾਹ ਭਾਵੇਂ ਪਚਵੰਜਾ, ਵੀ ਨਾੜੂ ਗਿੱਲਾ ਵਿੱਚ।
ਨਾੜੋ ਗਿੱਲਾ।
ਬਾਕੀ ਠੰਡੀ ਠੁੰਡੀ ਸੰਦੀਪ ਸਿੰਘ ਤੈਨੂੰ ਪਤਾ ਹੀ ਆ। ਇਹਦਾ ਵੀ ਲੇਵਾ ਨਾ ਮਹਾਰਾਜ ਨੇ ਲੇਵਾ ਵੇਖ ਲਾਇਆ, ਇੱਧਰ ਵੀ ਇੱਧਰ ਵੀ ਗਾੜੀ ਵੀ ਓਨਾ ਹੈ।
ਹਾਂ ਅੱਗੇ ਅੱਗੇ ਵੀ ਨਹੀਂ
ਜਿਹੜਾ ਲੇਵੇ ਵਾਲਾ ਡੰਗਰ ਹੁੰਦਾ ਦੁੱਧ ਉਹ ਹੀ ਦਿੰਦਾ।
ਦੁੱਧ ਹੀ ਉਹਨੇ ਦੇਣਾ ਜੀ।
ਕੋਈ ਕੋਈ ਵਿਰਲੀ ਵਾਂਝੀ ਹੁੰਦੀ ਘੱਟ ਲੇਵੇ ਵਾਲੀ ਦੁੱਧ ਦਿੰਦੀ, ਤੇ ਲੇਵੇ ਵਾਲੀ ਵੈੜ ਦੁੱਧ ਦਿੰਦੀ।
ਬਿਲਕੁਲ ਜੀ,
ਸੰਦੀਪ ਸਾਹਿਬ ਪੰਤਾਲੀ ਦੀ ਦੇ ਦੇਣੀ, ਬਿਲਕੁਲ ਜਾਇਜ਼।
ਜਾਇਜ਼।
ਹਾਂ
ਚਲੋ ਮੌਕੇ ਕਰਦੇ ਜੀ,
ਚਲੋ ਕੋਈ ਨਹੀਂ, ਜੇ ਕੋਈ ਭੈਣ ਭਰਾ ਫੋਨ ਕਰੂ ਦੇ ਦਾਂ।
ਕਰ ਦੇ ਕੁਝ ਬਟ ਬਸ ਠੀਕ ਹੈ।
ਵੈੜ ਬੜੀ ਚੰਗੀ, ਉਹਦਾ ਦੁੱਧ ਵੀਹ ਕਿਲੋ ਨੂੰ ਹੱਥ ਲਾ ਜੂ, ਚੌਦਾਂ ਪੰਦਰਾਂ ਕਿਲੋ ਹੁਣ ਬੋਲਾ ਹੈਗਾ।
ਚਲੋ ਆਹ ਜੀ
ਇਹ ਵੀ ਸੂਈ ਸੰਦੀਪ ਸਿੰਘ ਵੱਛੀ ਇਹਦੇ ਮਗਰ,
ਵਸ਼ੀ ਮਗਰਾ। ਲਓ ਜੀ ਇਹ ਵੀ ਦੇਖੋ ਕਰਾਂ ਦੇ
ਇਹਦੇ ਕੋਲ ਦੁੱਧ ਚੌਦਾਂ ਪੰਦਰਾਂ ਕਿਲੋ।
ਚੋਰਾ ਪੰਦਰਾਂ ਕਿਲੋ ਦੁੱਧ ਚੈੱਕ ਕਰੋ ਜੀ ਕਰਾਂ ਦੀ। ਤੇ ਆਹ ਦੇਖੋ,
ਲੇਵਾ ਲੂਵਾ ਥਣ ਥੁਣ ਇਹਦਾ ਬੜਾ ਚੰਗਾ। ਬੱਚਾ ਚੁੱਕੋ ਆ ਤੇ ਆ ਕੋਈ ਨਹੀਂ ਲੱਗੀ ਚੱਲ ਉਹ ਦੂਜੀ ਨਾ
ਹਾਂ ਬੱਚੇ ਚੁੰਗਦੇ ਆ ਪਏ, ਝੱਗ ਲੱਗਾ ਲੱਗ ਹੀ ਜਾਂਦੇ, ਕਰ ਹੀ ਜਾਂਦੇ ਸ਼ੈਤਾਨੀ ਨਾਲੇ ਪਏ ਜੀ।
ਆਹੋ ਛਿੱਕੀਆਂ ਨਹੀਂ ਪਾਈਆਂ ਨਾ, ਛਿੱਕੀਆਂ ਨਹੀਂ ਪਾਈਆਂ ਨਾ।
ਹੈ ਜੀ ਬਿਲਕੁਲ ਜੀ,
ਲੇਵਾ ਲੂਵਾ ਸੀਲ ਸੂਲ ਸੰਦੀਪ ਜੀ ਤੈਨੂੰ ਪਤਾ ਲੇਵੇ ਦੀ ਗਾਂ ਵੇਖ ਤੂੰ ਕੀ ਚੀਜ਼ ਹੈ।
ਹੂੰ ਬਿਲਕੁਲ ਜੀ।
ਕੋਈ ਵੀ ਗਾਂ ਥਣ ਦੀ ਲੇਵੇ ਦੀ ਨਹੀਂ ਮਾੜੀ। ਸੰਦੀਪ ਅੱਜ ਇਹਦਾ ਮੁੱਲ ਸੰਦੀਪ ਸਿੰਘ ਚਾਲੀ ਆ, ਦੋ ਛੱਡ ਦੀਆਂ, ਅਠੱਤੀ ਹਜ਼ਾਰ ਦੀ ਦੇ ਦੇਣੀ ਅੱਜ।
ਹਾਂਜੀ ਜੈ ਚੱਲਣ ਤੋਂ ਬਾਅਦ ਠੀਕ ਆ, ਠੀਕ ਆ, ਠੀਕ ਹੈ ਜੀ।
ਹਾਂ ਠੀਕ ਆ, ਹੋਰ ਕਰਾਉਣਾ ਹੋਰ ਕਰਾਉਣਾ ਦੱਸ ਕੀ ਕਰਨਾ, ਆਪੇ ਕਰਦੇ।
ਫਿਰ ਤੁਹਾਡੇ ਖੁਸ਼ੀ ਕਰ ਦਿਓ।
ਹਜ਼ਾਰ ਹੀ ਜਾਣ ਵਾਲਾ ਨਹੀਂ ਕਹਿੰਦੇ।
ਛੱਤੀ ਹਜ਼ਾਰ ਦੇ ਦੇ, ਬਿਲਕੁਲ ਜਾਇਜ਼ ਸੰਦੀਪ ਸਿੰਘ, ਇਹਦੋਂ ਪਰੇ ਰੱਬ ਦਾ ਨਾਂ ਹੀ ਨਹੀਂ।
ਛੱਤੀ ਹਜ਼ਾਰ ਦੇ, ਚਲੋ ਬਸ ਠੀਕ ਆ, ਜਾਇਜ਼ ਆ। ਨਹੀਂ ਹੁੰਦਾ ਇਹ ਤੋਂ ਬਾਅਦ ਐਂਡ ਐਂਡ।
ਬਾਕੀ ਦੂਜੇ ਸੂਏ ਮਗਰ ਵੱਛੀ ਜੇ, ਵੱਛੀ ਦੇ ਸਿੰਗ ਦਿਖਾਤੇ ਜੇ, ਲਾ ਲਓ ਮਹੀਨੇ ਦੀ ਲਾ ਲੇ ਕੋਈ ਵੀਹਾਂ ਦਿਨਾਂ ਦੀ।
ਹਾਂ ਬਸ ਠੀਕ ਆ, ਚਲੋ।
ਸਿੰਗ ਮੈਂ ਦਿਖਾਏ ਜੇ, ਜੇ ਕੋਈ ਵੱਛੀ ਛੱਡ ਜੂ ਤੇ ਦੋ ਹਜ਼ਾਰ ਰੁਪਈਆ ਵੱਛੀ ਦਾ ਦੇ, ਬਿਨਾਂ ਵੱਛੀ ਤੋਂ ਮਿਲ ਪੈਂਦੀ।
ਹਾਂਜੀ, ਚਲੋ ਬਸ ਠੀਕ ਆ, ਮਿਲ ਪੈਣੇ, ਠੀਕ ਆ, ਠੀਕ ਹੈ ਜੀ।
ਜੇ ਦੋ ਹਜ਼ਾਰ ਦੀ ਵੱਛੀ ਛੱਡਣੀ ਮੈਨੂੰ ਛੱਡ ਜੂ। ਸਿੰਗ ਮੈਂ ਦਿਖਾਤੇ ਜੇ।
ਇਹ ਅੱਛਾ ਜੀ, ਅੱਛਾ ਇਹ ਵੀ ਸੂਈ ਆ, ਵੱਛੀ ਮਗਰ ਹੈ ਜੀ ਇਹਦੇ ਮਗਰ ਵੀ।
ਇਹ ਵੀ ਸੂਈ ਸੰਦੀਪ ਜੀ, ਇਹਦੇ ਮਗਰ ਇਹਦੇ ਮਗਰੇ ਵੱਛੀ ਜੀ।
ਤੇ ਆਹ ਦੇਖੋ ਕਰਾ ਜੀ, ਦੁੱਧ ਕਿੰਨਾ ਜੀ?
ਦੋ ਸੰਦੀਪ ਸਿੰਘ ਕੋਲ ਦਸ ਕਿਲੋ ਬਾਰਾਂ ਕਿਲੋ, ਉਦੋਂ ਦਸ ਹੀ ਲਾ।
ਬਸ ਠੀਕ ਆ,
ਹਾਂ, ਚਵਾਈ ਚਵਾਈ ਥਣ ਤੋਂ ਬੜਾ ਵਧੀਆ ਕਲਾਕਾਰ,
ਤੋਰੋ ਤੋਰੋ ਇਹਦੇ ਲੈ ਚਲੋ।
ਵੱਡੀ ਗਾਂ ਜੀ,
ਵੱਡੀ ਗਾਂ ਵਾਲੇ ਜੀ।
ਇਹਦੇ ਮਗਰੇ ਵੱਛੀ ਜੇ ਵੀ ਲਾ ਲਓ ਵੀਹਾਂ ਦੀ।
ਆਂਦਾ ਫੌਜੀ ਸਾਹਿਬ ਮੈਨੂੰ ਇਹ ਘਟਾਉਣ ਦਿੱਤਾ ਹੀ ਨਹੀਂ, ਆਪ ਹੀ ਫੌਜੀ ਸਾਹਿਬ ਘਟਾਈ ਜਾਂਦੇ ਆ।
ਹਾਂ,
ਮੈਂ ਰੇਟ ਦਾ ਫਿਰ ਮੈਨੂੰ ਨਹੀਂ ਘਟਾ ਦਿੱਤਾ ਸੀ।
ਨਹੀਂ ਰੇਟ ਅੱਜ ਕਰ ਹੀ ਜਾਇਜ਼ ਦੇਣੇ।
ਨਹੀਂ ਠੀਕ ਹੈ, ਇਹ ਲਾਸਟ ਵੀ ਸੀ ਆ।
ਹਾਂ, ਲਾਸਟ ਪੀਸ ਦੀ ਵੱਛੀ ਇਹਦੇ ਪਿੱਛੇ, ਸੀਲ ਸੂਲ ਤੈਨੂੰ ਪਤਾ ਹੀ ਆ ਫਿਰ ਜਿਹੜੀ ਗੱਲ ਮੈਂ ਉਹ ਡਰ ਗਈ।
ਹਾਂਜੀ।
ਸੀਲ ਪੂਰੀ, ਮਤਲਬ ਨਿਆਣਾ ਪਾਓ ਨਾ ਪਾਓ। ਤੇ ਇਹਦਾ ਮੁੱਲ ਸੰਦੀਪ ਸਿੰਘ ਤੀਹ ਕਰਕੇ ਤੇ ਪੰਜੀ ਦੀ ਦੇ ਦਈਏ, ਲਾਸਟ ਪੀਸ ਆ।
ਨਹੀਂ ਬਾਬਾ, ਲਾਸਟ ਵਿੱਚ ਜਾਣ ਤੋਂ ਪੱਚੀ ਹਜ਼ਾਰ ਦੇ, ਠੀਕ ਆ।
ਠੀਕ ਆ, ਬਿਲਕੁਲ ਜਾਇਜ਼ ਆ, ਇੰਨੇ ਦੀ ਦੇਣੀ ਨਹੀਂ ਕਿਸੇ ਨੇ।
ਨਹੀਂ ਮੈਂ ਰੇਟ ਬਿਲਕੁਲ ਫੌਜੀ ਸਾਹਿਬ ਬਿਲਕੁਲ ਅੱਜ ਆਪਾਂ ਫੜਾਉਣ ਵਾਲਾ ਕੰਮ ਹੀ ਕੀਤਾ ਜੀ।
ਇਹੋ ਮਾਲ ਆ
ਮੈਂ ਮੇਰਾ ਵੀ ਟਾਈਮ ਸਿਰ ਹੀ ਚੱਕ ਰਿਹਾ ਫੱਟੇ ਕਰਾਂ ਦੀ, ਪਰ ਭਾ ਬਸ ਐਂਡ।
ਅੱਜ, ਮੈਂ ਕਿਹਾ ਵੀ ਫੜ ਲੈ। ਹਾਂਜੀ, ਬਸ ਇਹ ਸੰਦੀਪ ਸਿੰਘ ਮਾਲ ਆ।
ਚਲੋ
ਬਾਕੀ ਗੱਲ ਇਦਾਂ ਵੀ ਜਿੰਨੇ ਵੀ ਆਉਣਾ ਭੈਣ ਭਰਾ ਨੇ ਆਪਣੀ ਤਸੱਲੀ ਕਰਕੇ ਚੋ ਕੇ ਐ ਆਪਣਾ ਪਾਸ ਕਰਕੇ, ਜੇ ਕੋਈ ਗੱਭਣਿਆਂ ਨੂੰ ਪਾਸ ਕਰ ਲਓ, ਸੂਈ ਉਹਨੂੰ ਚੋ ਕੇ ਖੜੋ।
ਬਿਲਕੁਲ ਜੀ, ਬਿਲਕੁਲ ਜੀ,
ਬਾਕੀ ਥਣਾ ਥੁਣਾ ਦੀ ਤੇ ਚਲੋ ਮਹਾਰਾਜ ਦੀ ਕਿਰਪਾ, ਲਾਮਾ ਨਾ ਹੀ ਦਵਾਵੇ ਤੇ ਨਾ ਹੀ ਆਵੇ।
ਬਿਲਕੁਲ ਜੀ। ਆਹ ਬਾਤ ਜੀ, ਬਸ ਬਸ
ਬਾਕੀ ਇਹ ਕਰਮਾਂ ਵਾਲੀਆਂ, ਤੈਨੂੰ ਅੱਗੇ ਵੀ ਦੱਸਿਆ ਵੀ ਜੇ ਤੇ ਸੇਵਾ ਕਰਾਂਗੇ ਤੇ ਜਿੰਨਾ ਮਰਜ਼ੀ ਚੋਲੋ।
ਕਰਮਾ ਕਰਮਾ, ਬਿਲਕੁਲ ਜੀ।
ਫਿਰ ਅਸੀਂ ਅਠਾਰਾਂ ਕਹਿਣ ਡੇ, ਹੋ ਸਕਦਾ ਕੋਈ ਪੰਜੀ ਤੀਹ ਚੋਲੇ, ਤੇ ਜੇ ਅਸੀਂ ਅਠਾਰਾਂ ਕਹਿਣ ਡੇ ਕੋਈ ਦਸ ਵੀ ਚੋ ਲੈਂਦਾ।
ਹਾਂ, ਦਸ ਵਜੇ ਜੋੜ, ਸਹੀ ਗੱਲ ਹੈ ਜੀ, ਬਿਲਕੁਲ ਜੀ, ਬਿਲਕੁਲ।
ਸੇਵਾ ਤੇ ਗੱਲ ਮੁੱਕਦੀ, ਮਾਲ ਦੀ ਸੇਵਾ ਕਰਨੀ ਪੈਂਦੀ। ਬਾਕੀ ਇੰਨੀਆਂ ਗੱਲਾਂ, ਬਹੁਤੀਆਂ ਗੱਲਾਂ ਤੇ ਹੁਣ ਜਿੰਨੀਆਂ ਮਰਜ਼ੀ ਕਰੀ ਜੋ, ਮੁੱਕ ਨਹੀਂ ਸਕਦੀਆਂ।
ਚਲੋ ਠੀਕ ਠੀਕ ਹੈ ਜੀ।
ਬਾਕੀ ਤੂੰ ਵੀ ਹੁਣ ਜਾਣਾ, ਧੁੰਦ ਪੈਣ ਡਈ ਟਾਈਮ ਨਾਲ।
ਆ ਤੁਹਾਨੂੰ ਬਹੁਤ ਪੈਣ ਲੱਗ ਗਈ ਜੀ। ਹਾਂ
ਬਾਕੀ ਇਹ ਆ ਵੀ ਸਾਰੇ ਵੀਰ ਭਰਾ ਪਿਆਰ ਕਰਿਆ ਕਰੋ ਤੇ ਸੰਦੀਪ ਦਾ ਚੈਨਲ ਹੀ ਸਬਸਕ੍ਰਾਈਬ ਕਰੋ ਤੇ ਵੀਡੀਓ ਜਿਹੜੀ ਲਾਈਕ, ਕਮੈਂਟ, ਸ਼ੇਅਰ ਸਾਰੇ ਕੰਮ ਤੋਂ ਆਪੇ ਕਰੀ ਜਾਣਾ।
ਬਸ ਜੀ, ਬਿਲਕੁਲ ਜੀ।
ਤੁਹਾਡਾ ਅੰਗੂਠਾ ਜਿਹਾ ਲੱਗਣਾ ਤੇ ਅਗਲੇ ਦਾ ਕੰਮ ਸਰ ਜਾਣਾ। ਉਹ ਮਿਲੀਅਨ ਜੇ ਵਾਲਾ ਪੰਗਾ ਪਤਾ ਨਹੀਂ ਹੁਣ ਮੁੱਕਾ ਕਿ ਨਹੀਂ ਮੁੱਕਾ, ਹੋ ਗਿਆ ਕਿ ਨਹੀਂ ਹੋ ਗਿਆ।
ਬਸ ਆ ਜਾਊਗਾ, ਕੋਈ ਨਹੀਂ, ਆ ਜਾਊ, ਬਸ ਧਿਆਨ ਚਾਹੀਦਾ ਬਸ।
ਉਹ ਮਿਲੀਅਨ ਹੋ ਹੀ ਜਾਏ, ਸੰਦੀਪ ਕੋ ਪਾਰਟੀ ਪੂਰਟੀ ਲਈਏ।
ਬਿਲਕੁਲ ਜੀ, ਠੀਕ ਹੈ ਜੀ।
ਬਾਕੀ ਠੀਕ ਹੈ ਸੰਦੀਪ ਸਾਹਿਬ, ਵਧੀਆ, ਹਾਂ ਬੜਾ ਵਧੀਆ, ਮਹਾਰਾਜ ਦੀ ਕਿਰਪਾ। ਆਓ ਤੇ ਬਾਕੀ ਆਪਣਾ ਪਿੰਡ ਹੈਗਾ ਥਰੀਏਵਾਲ, ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਇਕਤਾਲੀ ਅਠੱਤਰ ਇੱਕ ਸੌ ਇੱਕੀ।
ਹਾਂਜੀ ਠੀਕ ਆ,
ਮਜੀਠੇ ਤੋਂ ਜਦੋਂ ਤੁਸੀਂ ਜਾਂਦੇ ਜੇ ਬਟਾਲੇ ਨੂੰ ਤਾਂ ਵੀ, ਜੇ ਅੰਮ੍ਰਿਤਸਰੋਂ ਬਟਾਲੇ ਨੂੰ ਜਾਂਦੇ ਤਿੰਨ ਕਿਲੋਮੀਟਰ ਆ। ਬਾਕੀ ਜਿਹੜਾ ਭੈਣ ਭਰਾ ਆਉਂਦਾ ਉਹਨੂੰ ਲੋਕੇਸ਼ਨ ਸੈਂਡ ਕਰ ਦਈਦੀ ਆ, ਇਹੋ ਜਿਹੀ ਕੋਈ ਦਿੱਕਤ ਨਹੀਂ।
ਠੀਕ,
ਜਿਹਨੇ ਵੀ ਆਉਣਾ ਆਪਣੀ ਤਸੱਲੀ ਕਰਕੇ ਖੜੇ।
ਚਲੋ ਹਾਂਜੀ,
ਬਾਕੀ ਜਿਹਨੇ ਸਾਈ ਪਾਉਣੀ ਹੁੰਦੀ ਮੇਰਾ ਵੀਰ, ਸਾਈ ਇੰਨਾ ਕਰਿਆ ਕਰੋ ਵੀ ਪਾਈ ਆ ਤੇ ਅਗਲੇ ਦਾ ਕੰਮ ਉਸੇ ਵੇਲੇ ਤਮਾਮ ਕਰੋ, ਟਾਈਮ ਨਾਲ ਆਇਆ ਕਰੋ, ਕਿਉਂਕਿ ਮਾਲ ਵਿਕਣਾ ਵੀਡੀਓ ਤੇ ਮਿੰਟੋ ਮਿੰਟ ਹੀ।
ਬਿਲਕੁਲ ਜੀ। ਟਾਈਮ ਨਾਲ ਉਹ ਉਸ ਟਾਈਮ ਦਾ ਕੰਮ ਹੁੰਦਾ ਜੀ, ਬਾਅਦ ਖਰਾਬ ਹੁੰਦਾ ਬੰਦਾ।
ਕੁਝ ਟਾਈਮ ਦਾ ਘੰਟਾ ਕੁ ਲੋਕ ਵੀਡੀਓ ਵੇਂਦੇ, ਮੁੜ ਕੇ ਲੋਕ ਸੋਚ ਲੈਂਦੇ ਵੀ ਸੰਦੀਪ ਦੇ ਚੈਨਲ ਤੇ ਮਾਲ ਪਿਆ ਤੇ ਮਾਲ ਵਿਕ ਜਾਣਾ।
ਬਿਲਕੁਲ ਜੀ, ਬਿਲਕੁਲ।
ਅੱਗੇ ਵੀ ਪਤਾ ਨਹੀਂ ਕਿਹੜਾ ਭਾਈ ਰਾਤ ਰਹਿਣ ਡਿਆ ਸੀ ਅੱਜ ਵੀਡੀਓ 'ਚ ਇਹੋ ਗੱਲ ਵੀ ਮਤਲਬ ਜਿਹਨੇ ਸਾਈ ਪਾਉਣੀ ਆਪਣਾ ਸੋਚ ਸਮਝ ਕੇ ਪਾਓ, ਮੁੜ ਕੇ ਕਿਸੇ ਕੋਲ ਪੈਸੇ ਨਹੀਂ ਬਣੇ ਜਾਂ ਕੋਈ ਪ੍ਰੋਬਲਮ ਹੋਈ ਫਿਰ ਅਗਲੇ ਵਪਾਰੀ ਦੇ ਮੁਸ਼ਕਲ।
ਹੂੰ ਹੂੰ ਬਿਲ ਬਿਲਕੁਲ ਜੀ, ਬਿਲਕੁਲ।
ਬਾਕੀ ਇੰਨੀਆਂ ਗੱਲਾਂ ਸੰਦੀਪ ਸਿੰਘ ਖਿਮਾ ਤੇ ਜਾਚ ਗਿਆ, ਗਲਤੀ ਗੁਲਤੀ ਜਿਹੜੀ ਹੋਈ ਮਾਫੀ ਦੇਣ ਸੰਗਤ, ਸੰਗਤ ਬਖਸ਼ਣ ਹਾਰੀ, ਅਸੀਂ ਤੇ ਗਲਤੀਆਂ ਦੇ ਪੁਤਲਾ ਬੰਦਾ ਕਰੀ ਜਾਂਦਾ।
ਠੀਕ, ਹਾਂ ਠੀਕ ਹੈ ਜੀ। ਚਲੋ, ਸਤਿ ਸ਼੍ਰੀ ਅਕਾਲ।
ਮਿਹਰਬਾਨੀ ਸੰਦੀਪ।